ਸ਼ਰਾਬ ਨੂੰ ਲੈ ਕੇ ਜਾਂ ਡਰੱਗਸ ਨੂੰ ਲੈ ਕੇ ਜਾਂ ਹੋਰ ਕੋਈ ਵੀ ਕੇਸਸ ਜੇ ਆਪਾਂ ਕੈਨੇਡਾ ਦੇ ਵਿੱਚ ਵੇਖਦੇ ਹਾਂ ਤਾਂ ਕੁੜੀਆਂ ਦੀ ਰੇਸ਼ੋ ਜਿਹੜੀ ਬਹੁਤ ਘੱਟ ਹੈ ਕੰਪੈਰੀਟਿਵ ਟੂ ਬॉयਜ਼। ਵਿਆਹ ਕਰਾ ਕੇ ਤੁਸੀਂ ਮਿਊਚੁਅਲ ਕੰਸੈਂਟ ਨਾਲ ਕਿਸੇ ਨੂੰ ਪੈਸੇ ਦਿੱਤੇ ਆ ਕਿ ਠੀਕ ਆ ਵੀ ਤੂੰ ਮੇਰੀ ਜਾਂ ਸਪਾਊਸ ਨੂੰ ਪੈਸੇ ਦਿੱਤੇ ਆ ਵੀ ਤੂੰ ਆਪਣਾ ਜਾ ਕੇ ਪੜ੍ਹਾਈ ਪਰਸਿਊ ਕਰ। ਤੁਸੀਂ ਕੋਈ ਕਿਸੇ ਨਾਲ ਐਗਰੀਮੈਂਟ ਸਾਈਨ ਕਰਕੇ ਨਹੀਂ ਪੈਸੇ ਦਿੱਤੇ ਕਿ ਹਾਂ ਵੀ ਮੈਂ ਤੈਨੂੰ ਇੰਨੇ ਦਿਨਾਂ ਲਈ ਪੈਸੇ ਦੇ ਰਿਹਾ ਵਾਂ, ਮੈਨੂੰ ਇੰਨੇ ਇੰਸਟਾਲਮੈਂਟ 'ਚ ਪੈਸੇ ਵਾਪਸ ਕਰੀਂ ਜਾਂ ਵਾਟਸਐਵਰ। ਤਾਂ ਉਹ ਪ੍ਰੋਵੀਜ਼ਨ ਇੱਕ ਤੁਹਾਡਾ ਇੱਕ ਮਿਊਚੁਅਲ ਅੰਡਰਸਟੈਂਡਿੰਗ ਨਾਲ ਤੁਸੀਂ ਕੈਨੇਡਾ ਭੇਜਿਆ। ਤੇ ਕੈਨੇਡਾ ਦੇ ਵਿੱਚ ਇਹੋ ਜਿਹਾ ਕੋਈ ਲਾਅ ਹੈ ਨਹੀਂ ਜਿਹੜਾ ਕਹੇ ਵੀ ਠੀਕ ਆ ਵੀ ਤੁਸੀਂ ਵਿਆਹ ਹੋ ਗਿਆ, ਹੁਣ ਜਿਹੜਾ ਤੁਸੀਂ ਆਪਣੇ ਸਪਾਊਸ ਨੂੰ ਵੀ ਬੁਲਾਓ ਹੀ ਬੁਲਾਓ। ਜਦ ਕਿ ਕੈਨੇਡਾ ਇਹ ਕਹਿੰਦਾ ਆ ਕਿ ਜੇ ਤੁਸੀਂ 1 ਸਾਲ ਤੋਂ ਵੱਧ ਕਿਤੇ ਵੱਖਰੇ ਰਹਿ ਰਹੇ ਆ ਤੇ if you want a divorce, ਤੁਹਾਨੂੰ ਲੱਗ ਰਿਹਾ ਵੀ ਮੈਂ ਇਹਦੇ ਨਾਲ ਨਹੀਂ ਰਹਿ ਸਕਦੀ, ਤੇ ਤੁਸੀਂ 1 ਸਾਲ ਤੋਂ ਸੈਪਰੇਟ ਹੋ ਕੇ ਰਹਿ ਰਹੇ ਆ, ਤੇ ਤੁਹਾਨੂੰ ਡਾਈਵੋਰਸ ਐਕਟ ਦੇ ਅੰਦਰ ਤੁਸੀਂ ਡਿਵੋਰਸ ਲੈਣ ਲਈ ਐਲੀਜੀਬਲ ਆ। ਵੇਖੋ, ਕੈਨੇਡਾ 'ਚ ਕੀ ਆ, ਕੈਨੇਡਾ ਦੀ ਪ੍ਰੋਡਕਸ਼ਨ ਕੀ, ਸਿਰਫ ਉੱਥੇ ਕਣਕ ਹੁੰਦੀ ਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਕੁਝ ਜ਼ਿਆਦਾ ਉਤਪਾਦਨ ਨਹੀਂ ਹੁੰਦਾ। ਹਰ ਚੀਜ਼ ਉਹਨਾਂ ਨੂੰ ਬਾਹਰੋਂ ਮੰਗਾਉਣੀ ਪੈਂਦੀ ਹੈ, ਚਾਹੇ ਉਹ ਘਰਾਂ ਨੂੰ ਲੈ ਕੇ ਉਹਨਾਂ ਦਾ ਮਟੀਰੀਅਲ ਆ ਜਾਂ ਕੁਝ ਵੀ ਆ। ਤਾਂ ਉਹ ਐਡੀ ਫਾਸਟ ਪੇਸ ਨਹੀਂ ਹੈਗੀ ਵੀ ਹਰ ਕੁਛ ਉੱਥੇ ਇੱਕ ਦਿਨ 'ਚ ਹੀ ਰਾਤੋਂ ਰਾਤ ਖੜ੍ਹਾ ਕਰ ਦੇਣ।
ਦੇਸ਼ ਅਤੇ ਵਿਦੇਸ਼ 'ਚ ਜਾਣ ਵਾਲੇ ਨੌਜਵਾਨ ਅਤੇ ਖਾਸ ਤੌਰ ਤੇ ਨਵੀਂ ਪੀੜ੍ਹੀ ਅਕਸਰ ਹੀ ਵਿਦੇਸ਼ਾਂ 'ਚ ਜਾ ਕੇ ਫਸ ਜਾਂਦੀ ਹੈ। ਬਹੁਤ ਸਾਰੀਆਂ ਉਹਨਾਂ ਨੂੰ ਪ੍ਰੋਬਲਮਸ ਦੀ ਜਿਹੜਾ ਹੈ ਫੇਸਿਸ ਜਿਹੜੇ ਆ ਉਹ ਕਰਨੇ ਪੈਂਦੇ ਨੇ। ਲੇਕਿਨ ਜੇਕਰ ਵਿਅਕਤੀ ਕੈਨੇਡਾ ਦੇ ਵਿੱਚ ਹੈ ਜਾਂ ਅਮਰੀਕਾ ਦੇ ਵਿੱਚ ਹੈ, ਉਸ ਨੂੰ ਕਿਸ ਤਰ੍ਹਾਂ ਦੀ ਪਨਿਸ਼ਮੈਂਟ ਮਿਲ ਸਕਦੀ ਹੈ, ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਐਡਵੋਕੇਟ। ਭਾਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦੇਣਾ ਜੀ ਕਿ ਕੀ ਨਾਮ ਹੈ ਤੁਹਾਡਾ ਔਰ ਕਿੱਥੇ ਤੁਸੀਂ ਪ੍ਰੈਕਟਿਸ ਕਰਦੇ ਹੋ?
ਮੇਰਾ ਨਾਮ ਸਤਿੰਦਰਪਾਲ ਸਿੰਘ ਰੰਧਾਵਾ ਤੇ ਮੈਂ ਰਜਾਈਨਾ ਸਸਕੈਚੁਅਨ ਦੇ ਵਿੱਚ ਪ੍ਰੈਕਟਿਸ ਕਰਦਾ ਤੇ ਮੇਰੇ ਕੋਲ ਦੋ ਪ੍ਰੋਵਿੰਸਸ ਦੇ ਲਾਇਸੈਂਸ ਨੇ, ਇੱਕ ਓਨਟੈਰੀਓ ਦਾ ਐਂਡ ਇੱਕ ਸਸਕੈਚੁਅਨ ਦਾ।
ਜਿਸ ਤਰ੍ਹਾਂ ਕਿ ਮੈਂ ਸ਼ੁਰੂਆਤ 'ਚ ਹੀ ਕਿਹਾ ਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਿਦੇਸ਼ 'ਚ ਚਲੇ ਜਾਂਦੇ ਨੇ, ਉਹ ਫਸ ਵੀ ਜਾਂਦੇ ਨੇ ਕਿਸੇ ਸਿਸਟਮ ਦੇ ਨਾਲ। ਉਹਨਾਂ ਨੂੰ ਅਗਰ ਰਿਲੀਫ ਦਿਵਾਉਣੀ ਹੋਵੇ ਤੇ ਕਿਸ ਤਰ੍ਹਾਂ ਦੀ ਪ੍ਰੋਵੀਜ਼ਨਸ ਹੁੰਦੀਆਂ ਨੇ, ਨਾਰਕੋਟਿਕ ਨੂੰ ਲੈ ਕੇ ਹੋਵੇ ਜਾਂ ਕੋਈ ਵੀ ਹਿੱਟ ਐਂਡ ਰਨ ਦਾ ਕੋਈ ਕੇਸ ਹੋ ਜਾਏ, ਕਿਸ ਤਰ੍ਹਾਂ ਦੀ ਉੱਥੇ ਪ੍ਰੋਵੀਜ਼ਨਸ ਰਹਿੰਦੀਆਂ ਨੇ?
ਵੇਖੋ ਜੀ, ਜਿਹੜੇ ਤਾਂ ਉੱਥੇ ਟੈਂਪਰੇਰੀ ਰੈਜ਼ੀਡੈਂਟ ਨੇ, ਟੈਂਪਰੇਰੀ ਰੈਜ਼ੀਡੈਂਟ ਦੇ ਵਿੱਚ ਆ ਗਏ ਵੀ ਜਿਹੜੇ ਉੱਥੋਂ ਦੇ ਪੱਕੇ ਵਸਨੀਕ ਨਹੀਂ ਨੇ, ਉਹਨਾਂ ਦੇ ਲਈ ਇੱਕ ਇਹ ਆ ਕਿ ਜਿਹੜੀ ਵੀ ਉਹਨਾਂ ਨੂੰ ਸਜ਼ਾ ਮਿਲੂਗੀ, ਜੇਕਰ ਉਹਦੇ ਵਿੱਚ 6 ਮੰਥ ਤੋਂ ਲੈ ਕੇ 10 ਸਾਲ ਦੇ ਵਿੱਚ ਵਾਲੀ ਉਹਨਾਂ ਨੂੰ ਸਜ਼ਾ ਮਿਲ ਗਈ, ਜਿਹਦੇ ਵਿੱਚ ਮਿਨੀਮਮ 6 ਮੰਥ ਹੋਵੇ ਤੇ ਮੈਕਸੀਮਮ 10 ਸਾਲ ਦੀ ਸਜ਼ਾ ਹੋਵੇ, ਜੇਕਰ ਉਹ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਆ ਤਾਂ ਉਹਨਾਂ ਨੂੰ IRCC ਕਹਿੰਦੀ ਹੈ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਰਹਿਣ ਯੋਗ ਨਹੀਂ ਹੈਗੇ, ਤੁਸੀਂ ਵਾਪਸ ਜਾਓ। ਤਾਂ ਉਹ ਇੱਕ ਉਹਨਾਂ ਨੂੰ ਮਜਬੂਰੀ ਜਿਹੜੀ ਆ ਵੇਖਣੀ ਉਹਨਾਂ ਦੇ ਸਾਹਮਣੇ ਆ ਜਾਂਦੀ ਆ। ਤਾਂ ਸਭ ਤੋਂ ਜਿਹੜਾ ਜ਼ਰੂਰੀ ਇਹ ਆ ਕਿ ਸਾਨੂੰ ਵੇਖਣਾ ਚਾਹੀਦਾ ਕਿ ਸਾਡਾ ਸਟੇਟਸ ਕੀ ਆ। ਜੇਕਰ ਅਸੀਂ ਕੱਲ੍ਹ ਨੂੰ ਕੋਈ ਕਿਸੇ ਗਲਤ ਕੰਮ 'ਚ ਪੈਣ ਲੱਗੇ ਆ ਤਾਂ ਸਾਨੂੰ ਪਹਿਲਾਂ ਹੀ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜੇਕਰ ਅਸੀਂ ਇਹ ਚੀਜ਼ 'ਚ ਪਏ ਤਾਂ ਸਾਨੂੰ ਸਜ਼ਾ ਤਾਂ ਜਿਹੜੀ ਨਾਲ ਮਿਲੂਗੀ ਜੋ ਚੱਲ ਰਹੀ ਆ ਕ੍ਰਿਮੀਨਲ ਕੋਰਟ ਦੇ ਅੰਦਰ, ਜਾਂ ਜਿਹੜੀ ਵੀ ਤੁਹਾਡੀ CDSA ਲੱਗੀ ਆ, ਜਾਂ ਜਿਹੜੀ ਵੀ ਤੁਹਾਡੀ ਪ੍ਰੋਪਰ ਪ੍ਰੋਵੀਜ਼ਨ ਚੱਲਦਾ ਪਿਆ, ਬਟ ਉਹਦੇ ਨਾਲ ਇਹ ਚੀਜ਼ ਤੁਹਾਨੂੰ ਫ੍ਰੀ 'ਚ ਮਿਲੂਗੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ।
ਕਿ ਜਦੋਂ ਮੇਰਾ ਇਹ ਕੇਸ ਵੀ ਡਨ ਹੋ ਗਿਆ, ਚਾਹੇ ਮੈਨੂੰ ਥੋੜ੍ਹੀ ਸਜ਼ਾ ਵੀ ਮਿਲੇ, ਪਰ ਜੇਕਰ ਮੈਨੂੰ ਸਜ਼ਾ ਮਿਲ ਜਾਂਦੀ ਆ ਤਾਂ ਜਦੋਂ ਮੇਰੀ ਸਜ਼ਾ ਕੱਟੀ ਗਈ, ਮੈਨੂੰ ਨਾਲ ਦੀ ਨਾਲ ਇਹਨਾਂ ਡਿਪੋਰਟ ਕਰ ਦੇਣਾ।
ਇਸ ਵਿੱਚ ਕਿਹੜੇ-ਕਿਹੜੇ ਜਿਹੜੇ ਨੇ ਉਹ ਮੰਨਿਆ ਜਾ ਸਕਦਾ ਕਿ ਇਹ ਕ੍ਰਾਈਮ ਜਿਹੜੇ ਨੇ ਇਹਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਚੋਂ 10 ਮਹੀਨੇ ਤੋਂ ਲੈ ਕੇ, ਜਿਸ ਤਰ੍ਹਾਂ ਤੁਸੀਂ 10 ਸਾਲ ਤੱਕ ਕਹਿ ਰਹੇ ਹੋ ਕਿ ਸਜ਼ਾ ਹੋ ਸਕਦੀ ਹੈ?
6 ਮਹੀਨੇ ਤੋਂ ਲੈ ਕੇ 10 ਸਾਲ ਤੱਕ। ਕੋਈ ਵੀ, ਜਿੱਦਾਂ ਫੋਰ ਐਗਜ਼ਾਮਪਲ ਜੇਕਰ ਕੋਈ ਮਰਡਰ, ਐਗਰਾਵੇਟਡ ਅਸੌਲਟ ਹੋ ਗਿਆ ਜਾਂ ਉਸ ਤੋਂ ਬਾਅਦ ਡਰੱਗਸ ਚਾਰਜਸ ਦੇ ਵਿੱਚ ਆ ਗਏ, ਉਹਨਾਂ ਦੇ ਵਿੱਚ ਕੁਆਂਟੀਟੀ ਡਿਪੈਂਡ ਕਰਦਾ ਕਿੰਨੀ ਕੁਆਂਟੀਟੀ ਇਹਨਾਂ ਕੋਲ ਫੜੀ ਜਾਂਦੀ ਆ। ਤੇ ਇਹ ਅਸੌਲਟ ਵਿਦ ਵੈਪਨ ਆ ਗਿਆ, ਇਹ ਵਾਲੇ ਜਿਹੜੇ ਚਾਰਜ ਨੇ, ਜਦੋਂ ਇਹਨਾਂ ਦੇ ਇਹ ਚਾਰਜ, ਫਿਰ ਡਰਿੰਕ ਐਂਡ ਡਰਾਈਵ ਦਾ ਆ ਗਿਆ। ਡਰਿੰਕ ਐਂਡ ਡਰਾਈਵ ਦਾ ਪਹਿਲਾਂ ਇਹ ਚਾਰਜ ਨਹੀਂ ਸੀ ਆਉਂਦਾ, ਬਟ 2018 ਤੋਂ ਬਾਅਦ ਬਹੁਤ ਜ਼ਿਆਦਾ ਜਦੋਂ ਇਹਨਾਂ ਦੇ ਐਕਸੀਡੈਂਟ ਹੋਣ ਲੱਗੇ, ਉਸ ਤੋਂ ਬਾਅਦ ਉਹਨਾਂ ਨੇ ਇਹ ਵਾਲਾ ਚਾਰਜ ਵੀ ਉਹਦੇ 'ਚ ਪਾਤਾ ਆ। ਹੁਣ ਇਹਦੇ 'ਚ ਫੋਰ ਐਗਜ਼ਾਮਪਲ ਤੁਸੀਂ ਸ਼ਰਾਬ ਪੀ ਕੇ ਚਾਹੇ ਗੱਡੀ 'ਚ ਸੁੱਤੇ ਵੀ ਆ, ਤੁਸੀਂ ਗੱਡੀ ਡਰਾਈਵ ਵੀ ਨਹੀਂ ਕਰਦੇ ਪਏ, ਟਰੱਕ 'ਚ ਤੁਸੀਂ, ਤੁਹਾਡੀ ਚਾਬੀ ਟਰੱਕ ਦੇ ਵਿੱਚ ਲੱਗੀ ਆ, ਪਰ ਤੁਸੀਂ ਸ਼ਰਾਬ ਪੀ ਕੇ ਸੁੱਤੇ ਆ, ਤੁਹਾਡੇ ਤੇ ਫਿਰ ਵੀ DUI ਪੈ ਜਾਣੀ ਆ, ਡਰਾਈਵਿੰਗ ਅੰਡਰ ਇਨਫਲੂਐਂਸ ਪੈ ਜਾਣੀ ਵੀ ਤੁਸੀਂ ਸੁੱਤੇ ਸੀਗੇ, ਹੋ ਸਕਦਾ ਤੁਹਾਡਾ ਦਿਲ ਕਰੇ ਹੋਰ ਅੱਧੇ ਘੰਟੇ ਬਾਅਦ ਗੱਡੀ ਚਲਾਉਣ ਨੂੰ ਜਾਂ ਟਰੱਕ ਚਲਾਉਣ ਨੂੰ, ਪਰ ਤੁਸੀਂ ਸ਼ਰਾਬ ਪੀਤੀ ਸੀਗੀ, ਇਸ ਕਰਕੇ ਤੁਹਾਡੇ ਤੇ ਉਹ ਵੀ ਚਾਰਜ ਪੈ ਜਾਂਦਾ। ਤੇ ਜੇਕਰ ਉਹ ਚਾਰਜ ਪ੍ਰੂਵ ਹੋ ਜੇ ਕੋਰਟ ਦੇ ਵਿੱਚ, ਤਾਂ ਤੁਹਾਨੂੰ ਚਾਹੇ ਸਜ਼ਾ ਥੋੜ੍ਹੀ ਮਿਲੇ, ਚਾਹੇ ਚੱਲ ਇਕੱਲਾ ਤੁਹਾਡਾ ਡਰਾਈਵਿੰਗ ਲਾਇਸੈਂਸ ਹੀ ਸਸਪੈਂਡ ਹੋਵੇ, ਬਟ ਕ੍ਰਿਮੀਨਲ ਕੋਡ ਇਹ ਗੱਲ ਕਹਿੰਦਾ ਕਿ ਇਹ ਜਿਹੜਾ ਤੁਸੀਂ ਕ੍ਰਾਈਮ ਕੀਤਾ, ਇਹਦੀ 10 ਸਾਲ ਸਜ਼ਾ ਵੀ ਹੋ ਸਕਦੀ ਸੀ, ਭਾਵੇਂ ਤੁਹਾਨੂੰ ਨਹੀਂ ਵੀ ਹੋਈ, ਬਟ ਇਹ ਤੁਹਾਨੂੰ ਸਜ਼ਾ ਹੋ ਸਕਦੀ, ਇਹ ਸੀਰੀਅਸ ਕ੍ਰਾਈਮ ਆ, ਇਸ ਕਰਕੇ ਤੁਹਾਨੂੰ ਅਸੀਂ ਐਕਸਕਲੂਜਨ ਆਰਡਰ ਦਿੰਦੇ ਹਾਂ ਵੀ ਤੁਸੀਂ ਸਾਡੇ ਦੇਸ਼ 'ਚ ਰਹਿਣ ਯੋਗ ਨਹੀਂ ਹੈਗੇ, ਤੁਸੀਂ ਡਿਪੋਰਟ ਹੋ।
ਹਜੇ ਤੱਕ ਕਿੰਨੇ ਕੁ ਕੇਸਿਸ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ? ਕਿਉਂਕਿ ਤੁਸੀਂ ਇੱਥੇ ਪ੍ਰੈਕਟਿਸ ਵੀ ਕਰਦੇ ਹੋ, ਆਉਂਦੇ ਹੋਣਗੇ ਨੌਜਵਾਨ ਜਾਂ ਲੜਕੀਆਂ ਜਾਂ ਲੜਕੇ ਆਉਂਦੇ ਹੋਣਗੇ, ਕਿੰਨੇ ਕੁ ਤੁਹਾਨੂੰ ਨੰਬਰ ਆਫ ਰੇਸ਼ੋ ਕੀ ਹੈਗੀ ਇਸ ਤਰ੍ਹਾਂ ਦੀ?
ਮੋਸਟਲੀ ਜੇ ਤੁਸੀਂ ਵੇਖਿਆ ਜਾਓ ਤਾਂ 90% ਜਿਹੜੇ ਆ ਉਹ ਮੁੰਡਿਆਂ ਦੇ ਹੀ ਕੇਸਸ ਜਿਹੜੇ ਇਹਦੇ ਵਿੱਚ ਮੈਂ ਦੇਖਦਾ। ਕੁੜੀਆਂ ਦੇ ਕੇਸਸ ਇਹਨਾਂ ਵਿੱਚ ਜਿਹੜੇ ਬਹੁਤ ਘੱਟ ਆ, ਕਿਉਂਕਿ ਉਹ ਥੋੜ੍ਹੇ ਸਿੰਸੀਅਰ ਨੇ ਜਾਂ ਸ਼ਰਾਬ ਪੀ ਕੇ ਇੱਦਾਂ ਦਾ ਕੁਛ, ਮਤਲਬ ਸ਼ਰਾਬ ਨੂੰ ਲੈ ਕੇ ਜਾਂ ਡਰੱਗਸ ਨੂੰ ਲੈ ਕੇ ਜਾਂ ਹੋਰ ਕੋਈ ਵੀ ਕੇਸਸ ਜੇ ਆਪਾਂ ਕੈਨੇਡਾ ਦੇ ਵਿੱਚ ਵੇਖਦੇ ਹਾਂ ਤਾਂ ਕੁੜੀਆਂ ਦੀ ਰੇਸ਼ੋ ਜਿਹੜੀ ਬਹੁਤ ਘੱਟ ਹੈ ਕੰਪੈਰੀਟਿਵ ਟੂ ਬॉयਜ਼।
ਲੇਕਿਨ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਹੈ, ਸਪਾਊਸ ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਧਾਰਨਾਵਾਂ ਬਣਦੀਆਂ ਨੇ ਇੱਥੋਂ, ਕਈ ਵਾਰ ਇੱਥੋਂ ਕੁੜੀਆਂ ਨਹੀਂ ਇੱਥੋਂ ਜਾ ਪਾਉਂਦੀਆਂ ਜਾਂ ਮੁੰਡੇ ਨਹੀਂ ਜਾ ਪਾਉਂਦੇ, ਬਹੁਤ ਸਾਰੇ ਕੇਸਿਸ ਇਸ ਤਰ੍ਹਾਂ ਨਜ਼ਰ ਆਉਂਦੇ ਨੇ ਇੱਥੇ। ਉੱਥੇ ਕੀ ਹੈ, ਇਹਦੀ ਪਨਿਸ਼ਮੈਂਟ ਕੀ ਹੈ ਜਾਂ ਇਹਨੂੰ ਲੈ ਕੇ ਕੋਈ ਪ੍ਰਾਵਧਾਨ ਰੱਖਿਆ ਗਿਆ ਕੋਈ ਇਸ ਤਰ੍ਹਾਂ ਦਾ ਕਿ ਇਹਨਾਂ ਦੇ ਖਿਲਾਫ ਜਿਹੜੀ ਪਨਿਸ਼ਮੈਂਟ ਕੀਤੀ ਜਾ ਸਕੇ?
ਨਹੀਂ, ਵੇਖੋ ਜੀ, ਕੈਨੇਡਾ ਦੇ ਵਿੱਚ ਅਸੀਂ ਜੇਕਰ ਕਿਸੇ ਨਾਲ ਵਿਆਹ ਕਰਾ ਕੇ ਗਏ ਹਾਂ, ਰਾਈਟ, ਉੱਥੇ ਵਿਆਹ ਕਰਾ ਕੇ ਤੁਸੀਂ ਮਿਊਚੁਅਲ ਕੰਸੈਂਟ ਨਾਲ ਕਿਸੇ ਨੂੰ ਪੈਸੇ ਦਿੱਤੇ ਆ ਕਿ ਠੀਕ ਆ ਵੀ ਤੂੰ ਮੇਰੀ, ਜਾਂ ਸਪਾਊਸ ਨੂੰ ਪੈਸੇ ਦਿੱਤੇ ਆ ਵੀ ਤੂੰ ਆਪਣਾ ਜਾ ਕੇ ਪੜ੍ਹਾਈ ਪਰਸਿਊ ਕਰ। ਤੁਸੀਂ ਕੋਈ ਕਿਸੇ ਨਾਲ ਐਗਰੀਮੈਂਟ ਸਾਈਨ ਕਰਕੇ ਨਹੀਂ ਪੈਸੇ ਦਿੱਤੇ ਕਿ ਹਾਂ ਵੀ ਮੈਂ ਤੈਨੂੰ ਇੰਨੇ ਦਿਨਾਂ ਲਈ ਪੈਸੇ ਦੇ ਰਿਹਾ ਵਾਂ, ਮੈਨੂੰ ਇੰਨੇ ਇੰਸਟਾਲਮੈਂਟ 'ਚ ਪੈਸੇ ਵਾਪਸ ਕਰੀਂ ਜਾਂ ਵਟਸਐਵਰ। ਤਾਂ ਉਹ ਪ੍ਰੋਵੀਜ਼ਨ ਇੱਕ ਤੁਹਾਡਾ ਇੱਕ ਮਿਊਚੁਅਲ ਅੰਡਰਸਟੈਂਡਿੰਗ ਨਾਲ ਤੁਸੀਂ ਕੈਨੇਡਾ ਭੇਜਿਆ। ਤੇ ਕੈਨੇਡਾ ਦੇ ਵਿੱਚ ਇਹੋ ਜਿਹਾ ਕੋਈ ਲਾਅ ਹੈ ਨਹੀਂ ਜਿਹੜਾ ਕਹੇ ਵੀ ਠੀਕ ਆ ਵੀ ਤੁਸੀਂ ਵਿਆਹ ਹੋ ਗਿਆ, ਹੁਣ ਜਿਹੜਾ ਤੁਸੀਂ ਆਪਣੇ ਸਪਾਊਸ ਨੂੰ ਵੀ ਬੁਲਾਓ ਹੀ ਬੁਲਾਓ। ਉਲਟਾ ਸਾਨੂੰ ਜੇਕਰ ਸਪਾਊਸ ਨੂੰ ਬੁਲਾਉਣਾ ਤੇ ਉਹਦੇ ਵਿੱਚ ਇਹ ਲਿਖਣਾ ਪੈਂਦਾ ਆ, ਜੇਕਰ ਤੁਸੀਂ PR ਆ ਤਾਂ ਇਹ ਲਿਖਣਾ ਪੈਂਦਾ ਆ ਕਿ ਮੈਂ ਜਿਹਨੂੰ ਵੀ ਇੰਡੀਆ ਤੋਂ ਵਿਆਹ ਕਰਾ ਕੇ ਜਾਂ ਕਿਸੇ ਵੀ ਕੰਟਰੀ ਤੋਂ ਮੈਂ ਉਹਨੂੰ ਕੈਨੇਡਾ ਬੁਲਾਵਾਂਗੀ ਜਾਂ ਬੁਲਾਵਾਂਗਾ, ਉਹਦਾ ਮੈਂ 3 ਸਾਲ ਤੋਂ ਲੈ ਕੇ 5 ਸਾਲ ਤੱਕ ਦਾ ਖਰਚਾ ਚੁੱਕਾਂਗਾ।
ਤਾਂ ਇਹ ਅੱਗੇ ਇਹਨੂੰ ਮੈਂ ਕਮਾਈ ਕਰਦਾ, ਮੈਂ ਇਹਦੇ ਖਰਚੇ ਦੀ ਜ਼ਿੰਮੇਵਾਰੀ ਲੈਂਦਾ। ਤੇ ਉਹ ਇੱਕ ਪ੍ਰੋਪਰ ਪੇਜ ਲੱਗਦਾ ਜਦੋਂ ਪੀਆਰ ਲਾਉਣੀ ਹੈ ਕਿਸੇ ਦੀ ਸਪਾਊਸਲ ਦੀ, ਜਿਹੜਾ ਇੰਡੀਆ ਦੇ ਵਿੱਚ ਬੈਠਾ ਆ ਜਾਂ ਕਿਸੇ ਵੀ ਕੰਟਰੀ 'ਚ ਬੈਠਾ ਹੈ, ਕਿ ਮੈਂ ਇਹਨੂੰ ਵਿਲਿੰਗਲੀ ਬੁਲਾਵਾਂਗਾ। ਤਾਂ ਉਹ ਇਹ ਉਲਟਾ ਕਾਨੂੰਨ ਆ। ਇਹ ਨਹੀਂ ਕਿ ਕੋਈ ਕੈਨੇਡੀਅਨ ਗਵਰਨਮੈਂਟ ਤੁਹਾਨੂੰ ਇਹ ਕਹੇ ਵੀ ਨਹੀਂ, ਤੁਸੀਂ ਜੇ ਵਿਆਹ ਕਰਾ ਕੇ ਆਏ ਆ ਤਾਂ ਉਹਨੂੰ ਬੁਲਾਓ ਹੀ ਬੁਲਾਓ।
ਲੇਕਿਨ ਕਈ ਵਾਰ ਇਸ ਤਰ੍ਹਾਂ ਦੇ ਕੇਸਿਸ ਵੀ ਆਉਂਦੇ ਨੇ, ਲੜਕੀਆਂ ਉੱਧਰ ਚਲੇ ਜਾਂਦੀਆਂ ਨੇ ਲੇਕਿਨ ਲੜਕੇ ਦੇ ਸੁਸਾਈਡ ਅਟੈਂਪਟ ਕਰ ਲੈਂਦੇ ਨੇ। ਪਿੱਛੇ ਜਿਹੇ ਵੀ ਬਹੁਤ ਵੱਡੇ ਮਾਮਲੇ ਇੱਥੇ ਆਏ ਸੀਗੇ। ਕੀ ਇਹਨੂੰ ਲੈ ਕੇ ਕੁਝ ਹੈ ਉੱਥੇ ਕਿ ਉਹ ਲੜਕੀ ਨੂੰ ਪਨਿਸ਼ਮੈਂਟ ਹੋਏਗੀ ਜਾਂ ਉਹ ਲੜਕੀ ਬਿਲਕੁਲ ਬਾਹਰ ਨਿਕਲ ਜਾਏਗੀ ਜਾਂ ਲੜਕਾ ਬਾਹਰ ਨਿਕਲ ਜਾਏਗਾ ਜੇ ਲੜਕੀ ਨੇ ਸੁਸਾਈਡ ਕੀਤੀ ਹੈ ਤਾਂ?
ਐਕਚੁਅਲੀ ਵੇਖੋ ਜੀ, ਇਸ ਹਰ ਇੱਕ ਜਿਹੜਾ ਸਿਨੈਰੀਓ ਆ, ਅਸੀਂ ਇੱਕ ਜਨਰਲ ਆਨਸਰ ਇਹ ਚੀਜ਼ ਦਾ ਨਹੀਂ ਬਣਾ ਸਕਦੇ। ਇਹ ਹਰ ਕੇਸ ਟੂ ਕੇਸ ਡਿਪੈਂਡ ਕਰਦਾ ਆ। ਸਾਨੂੰ ਅਗਰ ਕੇਸ ਦੇ ਫੈਕਟਸ ਪਤਾ ਹੋਣ ਜਾਂ ਅਸੀਂ ਉਹਦੇ ਵਿੱਚ ਕੀ ਪ੍ਰੋਬਲਮਸ ਚੱਲ ਰਹੀਆਂ, ਤਾਂ ਆਪਾਂ ਇੱਥੇ ਇੱਕ ਜਨਰਲੀ ਐਜੂਕੇਟ ਇਹ ਕਰ ਸਕਦੇ ਹਾਂ ਕਿ ਇਹੋ ਜਿਹਾ ਕੋਈ ਪ੍ਰੋਵੀਜ਼ਨ ਕੈਨੇਡਾ ਦੇ ਵਿੱਚ ਨਹੀਂ ਹੈਗਾ ਵੀ ਜੇਕਰ ਤੁਸੀਂ ਕਿਸੇ ਨੂੰ ਪੈਸੇ ਲਾ ਕੇ ਭੇਜਿਆ ਆ ਤਾਂ ਤੁਸੀਂ ਕੱਲ੍ਹ ਨੂੰ ਉਹਨਾਂ ਨੂੰ ਇਨਫੋਰਸ ਕਰਾ ਸਕੋ ਵੀ ਸਾਡੇ ਜਾਂ ਪੈਸੇ ਵਾਪਸ ਦਿਓ ਤੇ ਜਾਂ ਸਾਨੂੰ ਬੁਲਾਓ ਕਿ ਤੁਸੀਂ ਸਾਨੂੰ ਕੈਨੇਡਾ ਲੈ ਕੇ ਜਾਓ। ਕੈਨੇਡਾ ਇਹੋ ਜਿਹਾ ਕੋਈ ਪ੍ਰੋਵੀਜ਼ਨ ਨਹੀਂ ਦਿੰਦਾ। ਜਦ ਕਿ ਕੈਨੇਡਾ ਇਹ ਕਹਿੰਦਾ ਆ ਕਿ ਜੇ ਤੁਸੀਂ 1 ਸਾਲ ਤੋਂ ਵੱਧ ਕਿਤੇ ਵੱਖਰੇ ਰਹਿ ਰਹੇ ਆ ਤੇ if you want a divorce, ਤੇ ਤੁਹਾਨੂੰ ਲੱਗ ਰਿਹਾ ਵੀ ਮੈਂ ਇਹਦੇ ਨਾਲ ਨਹੀਂ ਰਹਿ ਸਕਦੀ, ਤੇ ਤੁਸੀਂ 1 ਸਾਲ ਤੋਂ ਸੈਪਰੇਟ ਹੋ ਕੇ ਰਹਿ ਰਹੇ ਆ, ਤੇ ਤੁਹਾਨੂੰ ਡਾਈਵੋਰਸ ਐਕਟ ਦੇ ਅੰਦਰ ਤੁਸੀਂ ਡਿਵੋਰਸ ਲੈਣ ਲਈ ਐਲੀਜੀਬਲ ਆ।
ਲੇਕਿਨ ਕੈਨੇਡਾ ਗਵਰਨਮੈਂਟ ਲਗਾਤਾਰ ਹੀ ਆਪਣੇ ਲਾਅ ਵੀ ਚੇਂਜ ਕਰ ਰਹੀ ਹੈ, ਲਗਾਤਾਰ ਹੀ ਬਹੁਤ ਸਾਰੀ ਉਹਨਾਂ ਵੱਲੋਂ ਸਟ੍ਰਿਕਟਨੈਸ ਵੀ ਜਿਹੜੀ ਹੈ ਸਾਹਮਣੇ ਲਿਆਂਦੀ ਜਾ ਰਹੀ ਹੈ, ਖਾਸ ਤੌਰ ਤੇ ਸਟੂਡੈਂਟਸ ਨੂੰ ਲੈ ਕੇ। ਹੁਣ ਉੱਥੇ ਕੀ ਚੱਲ ਰਿਹਾ ਇਸ ਟਾਈਮ ਸਟੂਡੈਂਟਸ ਨੂੰ ਲੈ ਕੇ, ਵੀਜ਼ਾ ਵਗੈਰਾ ਨੂੰ ਲੈ ਕੇ ਜਾਂ ਸਟੂਡੈਂਟ ਨੂੰ ਲੈ ਕੇ ਕਿਹੜੀ ਕਿਹੜੀ ਹੋਰ ਮੁਸ਼ਕਲਾਂ ਜਿਹੜੀਆਂ ਸਾਹਮਣੇ ਵੇਖਣ ਨੂੰ ਮਿਲਦੀਆਂ?
ਦੇਖੋ ਜੀ, ਸਟੂਡੈਂਟਸ ਨੂੰ ਲੈ ਕੇ ਇਹ ਹੈ ਕਿ ਆਲਰੇਡੀ ਉੱਥੇ ਬਹੁਤ ਜ਼ਿਆਦਾ ਸਟੂਡੈਂਟਸ ਜਿਹੜੇ ਚੱਲ ਗਏ ਆ, ਐਂਡ ਉਹ ਸਭ ਤੋਂ ਜ਼ਿਆਦਾ ਜਿਹੜੇ ਉਹਨਾਂ ਚੋਂ 60 ਟੂ 70% ਜਿਹੜੇ ਸਟੂਡੈਂਟਸ ਆ, ਉਹ ਸਿਰਫ ਮੇਜਰ ਦੋ ਸਿਟੀਜ਼ 'ਚ ਹੀ ਨੇ, ਟੋਰਾਂਟੋ ਦੇ ਵਿੱਚ ਨੇ ਤੇ ਵੈਨਕੂਵਰ ਦੇ ਵਿੱਚ ਨੇ। ਹੁਣ ਜਿਹੜੀ ਇਹਨਾਂ ਦੀ ਪ੍ਰੋਬਲਮ ਇਹ ਆ ਰਹੀ ਹੈ ਕਿ ਜਿਹੜੀਆਂ ਜੌਬਸ, ਕੈਨੇਡਾ ਸਿੰਪਲ ਜਿਹਾ ਰੂਲ ਇੱਕ ਕਹਿੰਦਾ ਆ, ਤੁਸੀਂ ਇੱਥੇ ਸਟੱਡੀ ਕਰਨ ਆਏ ਆ, ਸਟੱਡੀ ਕਰੋ। ਸਟੱਡੀ ਕਰਨ ਤੋਂ ਬਾਅਦ ਜੇਕਰ ਜਿਹੜੀ ਤੁਸੀਂ ਸਟੱਡੀ ਕੀਤੀ ਆ, ਜੇਕਰ ਤੇ ਉਹਦੇ ਅੰਡਰ ਤੁਹਾਨੂੰ ਇੱਕ ਰਿਪਿਊਟਡ ਜੌਬ ਮਿਲਦੀ ਹੈ, ਇੱਕ ਵਧੀਆ ਲੈਵਲ ਦੀ ਜੌਬ, ਤਾਂ ਤੁਸੀਂ ਉਹ ਜੌਬ ਤੇ ਕੰਮ ਕਰੋ, ਸਾਨੂੰ ਕੰਮ ਕਰਕੇ ਵਿਖਾਓ, ਤੁਸੀਂ ਇੱਕ ਵਧੀਆ ਇੰਗਲਿਸ਼ ਦਾ ਪੇਪਰ ਪਾਸ ਕਰੋ। ਜੇਕਰ ਤੁਹਾਡੇ ਕੋਲ ਸਾਰਾ ਕੁਝ ਹੈਗਾ ਤਾਂ ਸਾਨੂੰ ਲੱਗ ਰਿਹਾ ਵੀ ਤੁਸੀਂ ਵਧੀਆ ਤਰੀਕੇ ਨਾਲ ਕੈਨੇਡਾ ਰਹਿ ਸਕਦੇ ਆ, ਤੁਸੀਂ ਪੀਆਰ ਲੈ ਲਓ।
ਲੇਕਿਨ ਹਾਲਾਤ ਕਹਿੰਦੇ ਨੇ ਬਹੁਤ ਜ਼ਿਆਦਾ ਕ੍ਰਿਟੀਕਲ ਹੋਏ ਨੇ ਕੈਨੇਡਾ ਦੇ ਵਿੱਚ।
ਉਸੇ ਗੱਲ ਤੇ ਅੱਗੇ ਆ ਰਿਹਾ ਕਿ ਜਦੋਂ ਸਾਡੇ ਕੋਲ ਬਹੁਤ ਜ਼ਿਆਦਾ ਸਟੂਡੈਂਟ ਆਏ, ਇਹਦੇ ਵਿੱਚ ਉੱਥੋਂ ਦੇ ਜਿਹੜੇ ਕਾਲਜਸ ਨੇ ਉਹਨਾਂ ਦੀ ਵੀ ਗਲਤੀ ਆ। ਉਹਨਾਂ ਨੇ ਸਿਰਫ ਤੇ ਸਿਰਫ ਪੈਸਾ ਠੱਗਣ ਦੇ ਲਈ ਜਿਹੜੇ ਆ ਸਟੂਡੈਂਟਸ ਨੂੰ ਉੱਥੇ ਬੁਲਾਇਆ, ਜਿਨ੍ਹਾਂ ਚੋਂ 80% ਤੇ ਇਹੋ ਜਿਹੇ ਕੋਰਸਿਸ ਨੇ ਜਿਨ੍ਹਾਂ ਦੀ ਅੱਗੇ ਜੌਬ ਦੀ ਡਿਮਾਂਡ ਹੀ ਨਹੀਂ ਹੈਗੀ। ਹੁਣ ਜਦੋਂ ਅੱਗੇ ਜੌਬ ਦੀ ਡਿਮਾਂਡ ਨਹੀਂ ਹੈਗੀ, ਜੇਕਰ ਉਹ ਲੋ ਲੈਵਲ ਦੀਆਂ ਜੌਬਸ ਕਰਦੇ ਪਏ ਨੇ, ਉਹਨਾਂ ਦੇ ਬੇਸ ਤੇ ਉਹਨਾਂ ਦੀ ਪੀਆਰ ਨਹੀਂ ਲੱਗ ਰਹੀ। ਅਲਟੀਮੇਟਲੀ ਉਹਨਾਂ ਦਾ ਵਰਕ ਪਰਮਿਟ ਵੀ ਖਤਮ ਹੋ ਰਿਹਾ। ਜਦੋਂ ਵਰਕ ਪਰਮਿਟ ਖਤਮ ਹੋ ਰਿਹਾ ਤਾਂ ਉਹਨਾਂ ਨੂੰ ਕੋਈ ਆਪਸ਼ਨ ਨਹੀਂ ਹੈਗੀ, ਜਾਂ ਉਹ ਵਾਪਸ ਆਉਣ ਜਾਂ ਉਹ ਧਰਨੇ ਤੇ ਬੈਠਣ। ਹੁਣ ਆਲਰੇਡੀ ਉਹਨਾਂ ਇੰਨੇ ਕੁ ਜ਼ਿਆਦਾ ਸਟੂਡੈਂਟ ਉੱਥੇ ਪਹੁੰਚ ਗਏ ਨੇ, ਬਟ ਜੌਬਸ ਲੈਣ ਲਈ ਉਹਨਾਂ ਕੋਲ ਉਹ ਵਾਲੀ ਜੌਬ, ਰਾਈਟ ਜੌਬ ਨਹੀਂ ਹੈਗੀ ਜਿਹਦੇ ਤੇ ਉਹਨਾਂ ਨੂੰ ਪੀਆਰ ਮਿਲੇ।
ਲੇਕਿਨ ਜਿਸ ਤਰ੍ਹਾਂ ਕਿ ਕੈਨੇਡਾ ਹਮੇਸ਼ਾ ਕਹਿੰਦੀ ਕਿ ਤੁਸੀਂ ਇੰਨੇ ਸਮੇਂ ਸਟੱਡੀ ਕਰੋ, ਉਸ ਤੋਂ ਬਾਅਦ ਇੰਨੇ ਘੰਟੇ ਤੁਸੀਂ ਵਰਕ ਵੀ ਕਰ ਸਕਦੇ ਹੋ। ਕੀ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਕੰਮ ਵੱਲ ਜ਼ਿਆਦਾ ਤਵੱਜੋ ਦਿੰਦੇ ਨੇ ਸਿਰਫ ਐਜ਼ ਏ ਸਟੱਡੀ ਨੂੰ ਕਹਿ ਕੇ, ਇਸ ਕਰਕੇ ਵੀ ਜਿਹੜਾ ਲਾਅ ਜਿਹੜਾ ਚੇਂਜ ਹੁੰਦਾ ਹੈ ਨਜ਼ਰ ਆ ਰਿਹਾ ਤੁਹਾਨੂੰ?
ਨਹੀਂ ਜੀ, ਇਸ ਕਰਕੇ ਨਹੀਂ। ਰਾਈਟ ਨਾਓ ਸਿਰਫ ਇਸੇ ਕਰਕੇ ਹੀ ਜਿਹੜਾ ਮੇਜਰ ਜਿਹੜਾ ਲਾਅ ਚੇਂਜ ਹੋ ਰਿਹਾ, ਉਹ ਇਸ ਕਰਕੇ ਆ ਕਿ ਉਹਨਾਂ ਕੋਲ ਇੰਨਾ ਇਨਫਰਾਸਟਰਕਚਰ, ਇੰਨੀਆਂ ਜੌਬ ਨਹੀਂ ਜਨਰੇਟ ਕਰ ਪਾ ਰਹੀ ਉੱਥੋਂ ਦੀ ਇਕੋਨਮੀ, ਜਿਸ ਤਰੀਕੇ ਦੇ ਨਾਲ ਉੱਥੇ ਸਟੂਡੈਂਟ ਪਹੁੰਚ ਗਏ ਨੇ। ਹਾਊਸਿੰਗ ਦੀ ਪ੍ਰੋਬਲਮ ਤਾਂ ਆ ਰਹੀ ਹੈ, ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਉੱਥੇ ਤਾਂ ਆ ਰਹੀ ਹੈ, ਤਾਂ ਕਿ ਜਦ ਉੱਥੇ ਜਾਣ ਵਾਲੇ ਜ਼ਿਆਦੇ ਨੇ। ਕੈਨੇਡਾ ਵੇਖੋ, ਕੈਨੇਡਾ 'ਚ ਕੀ ਆ, ਕੈਨੇਡਾ ਦੀ ਪ੍ਰੋਡਕਸ਼ਨ ਕੀ, ਸਿਰਫ ਉੱਥੇ ਕਣਕ ਹੁੰਦੀ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਕੁਛ ਜ਼ਿਆਦਾ ਉਤਪਾਦਨ ਨਹੀਂ ਹੁੰਦਾ। ਹਰ ਚੀਜ਼ ਉਹਨਾਂ ਨੂੰ ਬਾਹਰੋਂ ਮੰਗਵਾਉਣੀ ਪੈਂਦੀ ਹੈ, ਚਾਹੇ ਉਹ ਘਰਾਂ ਨੂੰ ਲੈ ਕੇ ਉਹਨਾਂ ਦਾ ਮਟੀਰੀਅਲ ਆ ਜਾਂ ਕੁਛ ਵੀ ਆ। ਤਾਂ ਉਹ ਐਡੀ ਫਾਸਟ ਪੇਸ ਨਹੀਂ ਹੈਗੀ ਵੀ ਹਰ ਕੁਛ ਉੱਥੇ ਇੱਕ ਦਿਨ 'ਚ ਹੀ ਰਾਤੋਂ ਰਾਤ ਖੜ੍ਹਾ ਕਰ ਦੇਣ। ਤਾਂ ਉੱਥੋਂ ਦੇ ਰੂਲਸ ਬਹੁਤ ਸਟ੍ਰਿਕਟ ਨੇ ਕਿ ਜੇਕਰ ਤੁਸੀਂ ਕੁਛ ਚੀਜ਼ ਬਣਾਉਣੀ ਹੈ, ਉਹ ਤੁਸੀਂ ਇੱਕ ਪ੍ਰੋਪਰ ਸਟਰਕਚਰ ਨਾਲ, ਪ੍ਰੋਪਰ ਸਾਂਚੇ 'ਚ ਹੀ ਬਣਾਉਣਾ। ਇਹ ਨਹੀਂ ਵੀ ਫੋਰ ਐਗਜ਼ਾਮਪਲ ਇੱਥੇ 100 ਜਣਾ ਆਇਆ ਤਾਂ ਤੁਸੀਂ ਕੱਲ੍ਹ ਨੂੰ 100 ਇੱਕ ਬਿਲਡਿੰਗ ਖੜ੍ਹੀ ਕਰ ਦਿਓ ਜਿਹਦਾ ਕੋਈ ਸਟਰਕਚਰ ਨਹੀਂ, ਕੋਈ ਉੱਥੇ ਫਾਇਰ ਸੇਫਟੀ ਨਹੀਂ ਹੈ, ਕੋਈ ਉੱਥੇ ਕੁਛ ਸੇਫਟੀ ਨਹੀਂ ਹੈਗੀ ਕੋਈ। ਕੈਨੇਡਾ ਦੇ ਵਿੱਚ ਜੇਕਰ ਤੁਸੀਂ ਕੁਛ ਵੀ ਇਹੋ ਜਿਹੀ ਬਿਲਡਿੰਗ ਬਣਾਉਣੀ ਹੈ ਜਾਂ ਕੁਛ ਕਰਨਾ, ਉਹਨੂੰ ਪ੍ਰੋਪਰ ਮੈਯਰਸ ਦੇ ਨਾਲ ਬਣਾਉਣਾ ਪੈਣਾ, ਜਿਹੜਾ ਰਾਤੋਂ ਰਾਤ ਤੁਸੀਂ ਨਹੀਂ ਬਣਾ ਸਕਦੇ, ਉਹਨੂੰ ਟਾਈਮ ਚਾਹੀਦਾ। ਬਟ ਜਦੋਂ ਇੱਕਦਮ ਇੰਨਾ ਜ਼ਿਆਦਾ ਇਨਫਲਕਸ ਆ ਉੱਥੇ ਬੱਚਿਆਂ ਦਾ ਜਾਂ ਸਾਰੇ ਕਾਸੇ ਉੱਥੇ ਭੀੜ ਪਈ ਹੋਈ ਹੈ ਜੌਬਸ ਨੂੰ ਲੈ ਕੇ, ਤਾਂ ਓਬਵੀਅਸਲੀ ਜਿਹੀ ਗੱਲ ਆ ਕਿ ਉੱਥੇ ਅਸੀਂ ਇੱਕਦਮ ਸਾਰਾ ਕੁਝ ਨਹੀਂ ਰੁਜ਼ਗਾਰ ਦੇ ਸਕਦੇ, ਜਿਹਦੇ ਕਰਕੇ ਹੁਣ ਸਾਰੇ ਜਿਹੜੇ ਆ ਉਹ ਇਹ ਚੀਜ਼ 'ਚ ਪ੍ਰੋਬਲਮ ਫੇਸ ਕਰ ਰਹੇ ਆ।
ਲੇਕਿਨ ਜ਼ਿਆਦਾਤਰ ਨੌਜਵਾਨ ਹੀ ਇਸ ਵਿੱਚ, ਲੜਕੇ ਹੀ ਤੁਹਾਨੂੰ ਲੱਗਦਾ ਹੈ ਕਿ ਨਜ਼ਰ ਆ ਰਹੇ ਨੇ, ਕਿਉਂਕਿ ਮੁੰਡੇ ਜਿਹੜੇ ਨੇ ਉਹ ਖਾਸ ਤੌਰ ਤੇ ਮਾਂ-ਬਾਪ ਨੂੰ ਇਹ ਫੋਰਸ ਕਰਕੇ ਜਾਂਦੇ ਨੇ ਕਿ ਅਸੀਂ ਪੈਸੇ ਲਾ ਦਾਂਗੇ, 20 ਤੋਂ 25 ਲੱਖ ਰੁਪਏ ਲਗਾ ਕੇ ਜਾਂਦੇ ਕੈਨੇਡਾ ਦਾ, ਕਹਿੰਦੇ ਕਿ ਅਸੀਂ ਪੈਸੇ ਲਾ ਦਾਂਗੇ, ਉਸ ਤੋਂ ਬਾਅਦ ਜਿਹੜਾ ਆਪਾਂ ਵਧੀਆ ਘਰ ਗ੍ਰਹਿਸਤੀ ਜਿਹੜੀ ਚਲਾ ਲਾਂਗੇ। ਤੁਹਾਨੂੰ ਲੱਗਦਾ ਕਿ ਮੁੰਡੇ ਇਹਦੇ ਵਿੱਚ ਜ਼ਿਆਦਾ ਤੁਹਾਨੂੰ ਨਜ਼ਰ ਆਉਂਦੇ ਨੇ ਜੇ ਨੰਬਰ ਆਫ ਕੇਸਿਸ ਦੀ ਗੱਲ ਕੀਤੀ ਜਾਵੇ, ਸਾਰੇ ਚੀਜ਼ਾਂ ਨੂੰ ਵੇਖਦੇ ਹੋਏ?
ਨਹੀਂ ਜੀ, ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਲੜਕੀਆਂ ਨੇ ਉਹ ਵੀ ਇਕੁਅਲੀ ਮਿਹਨਤ ਕਰਦੀਆਂ ਨੇ। ਲੜਕੀਆਂ ਦਾ ਤੁਸੀਂ ਦੇਖੋ ਤਾਂ ਉਹ ਬਹੁਤ ਜ਼ਿਆਦਾ, ਜਿੱਦਾਂ ਕਹਿ ਲਓ ਵੀ ਜਿਹੜੇ ਰੈਸਟੋਰੈਂਟਸ ਨੇ ਜਾਂ ਜਿਹੜੇ ਵੀ ਆਪਾਂ ਇੰਡੀਅਨ ਸਟੋਰਸ ਦੇਖਦੇ ਹਾਂ, ਇਹਨਾਂ ਦੇ ਵਿੱਚ ਬਹੁਤ ਜ਼ਿਆਦੀਆਂ ਲੜਕੀਆਂ ਜਿਹੜੀਆਂ ਬਹੁਤ ਮਿਹਨਤ ਕਰ ਰਹੀਆਂ ਨੇ ਤੇ ਇਹਨਾਂ ਦੀ ਇਕੁਅਲ ਰੇਸ਼ੋ ਆ। ਸਗੋਂ ਮੁੰਡਿਆਂ ਦਾ ਇਹ ਹੈਗਾ ਕਿ ਥੋੜ੍ਹੇ ਜਿਹੇ ਉਹ ਆਪਣੇ ਨਾਲ ਨਾਲ ਸ਼ੌਂਕ ਪੂਰੇ ਕਰ ਲੈਂਦੇ ਨੇ, ਗੱਡੀਆਂ ਲੈ ਲੈਂਦੇ ਨੇ ਜਾਂ ਇੱਦਾਂ ਦਾ ਕੁਛ ਜਿਹੜਾ ਨਾਲ ਦੀ ਨਾਲ ਪੂਰਾ ਕਰਦੇ ਨੇ। ਜਦ ਕਿ ਜੇ ਲੜਕੀਆਂ ਦਾ ਵੇਖਿਆ ਜਾਵੇ ਤਾਂ ਐਜ਼ ਏ ਜਨਰਲ ਗੱਲ ਕਰੀਏ ਤਾਂ ਕੁੜੀਆਂ ਦਾ ਜਿਹੜਾ ਆ ਉਹ ਮਿਹਨਤ ਵਾਲੇ ਪਾਸੇ ਜ਼ਿਆਦਾ ਧਿਆਨ।
ਹੁਣ ਪ੍ਰੈਜ਼ੈਂਟਲੀ ਗੱਲ ਕੀਤੀ ਜਾਵੇ, ਪੀਆਰ ਦੀ ਕੀ ਪੋਜੀਸ਼ਨ ਹੈ ਉੱਥੇ ਐਸ ਪ੍ਰੈਜ਼ੈਂਟ ਦੀ ਗੱਲ ਕਰੀਏ?
ਐਟ ਪ੍ਰੈਜ਼ੈਂਟ ਉਹਨਾਂ ਨੇ ਜਿਹੜੀ ਕੈਨੇਡੀਅਨ ਨੇ ਪਿੱਛੇ ਜਿਹੇ ਆਪਣੀਆਂ ਰੈਗੂਲੇਸ਼ਨਸ ਇਹ ਲਿਆਂਦੀਆਂ ਸੀਗੀਆਂ ARCC ਨੇ ਕਿ ਅਸੀਂ ਜਿਹੜੇ ਆਲਰੇਡੀ ਇੱਥੇ ਵਰਕ ਪਰਮਿਟ 'ਤੇ ਆਏ ਹੋਏ ਆ ਜਾਂ ਕੁਛ ਆਏ, ਉਹ ਅਸੀਂ ਉਹਨਾਂ ਨੂੰ ਅਗਲੇ, ਉਹਨਾਂ ਨੇ ਨੈਕਸਟ 5 ਇਅਰਸ ਦਾ ਪਲਾਨ ਬਣਾਇਆ ਸੀਗਾ ਕਿਸ ਤਰੀਕੇ ਨਾਲ ਅਸੀਂ ਆਪਣੀ ਜਿਹੜੀਆਂ PR ਜਿਹੜੀਆਂ ਵਾ ਉਹ ਇੰਨੇ ਪਰਸੈਂਟ ਜਿਹੜੀਆਂ ਅਸੀਂ PR ਆ ਉਹ ਅਸੀਂ ਦੇਵਾਂਗੇ। ਤਾਂ ਮਤਲਬ PR ਤਾਂ ਓਬਵੀਅਸਲੀ ਉਹ ਦੇ ਹੀ ਰਹੇ ਨੇ, ਸਟੂਡੈਂਟ ਸਟਰੀਮ ਨੂੰ ਬੰਦ ਕੀਤਾ ਹੈ, ਬਟ ਉਹਨਾਂ ਨੇ ਐਕਸਪੀਰੀਅੰਸ ਜਿਹੜੀ ਸਕਿਲਡ ਕਲਾਸ ਆ ਉਹਨਾਂ ਲਈ ਅੱਜ ਵੀ PRs ਖੋਲ੍ਹੀਆਂ ਨੇ। ਜੇਕਰ ਤੁਸੀਂ ਆਪਣਾ ਬਿਜ਼ਨਸ ਵੀਜ਼ਾ ਲੈ ਕੇ ਜਾਂਦੇ ਹੋ, ਉਹਨਾਂ ਲਈ PR ਖੁੱਲ੍ਹੀਆਂ ਨੇ। ਸੋ ਐਕਚੁਅਲੀ ਇੱਦਾਂ ਨਹੀਂ ਹੁੰਦਾ ਵੀ ਇੱਕ ਸਟਰੀਮ ਬੰਦ ਹੋ ਗਿਆ। ਕੈਨੇਡਾ ਦੇ ਵਿੱਚ ਥਾਊਜ਼ੈਂਡਸ ਆਫ ਪ੍ਰੋਗਰਾਮ ਚੱਲ ਰਹੇ ਹੁੰਦੇ ਨੇ ਇਮੀਗ੍ਰੇਸ਼ਨ ਦੇ, ਉਹਨਾਂ ਚੋਂ ਕੁਛ ਬੰਦ ਕਰਦੇ ਨੇ, ਕੁਛ ਖੋਲ੍ਹ ਦਿੰਦੇ ਨੇ। ਉਹ ਇੱਕ ਸਟ੍ਰਿੰਗਸ ਪੁੱਲ ਕਰਦੇ ਨੇ ਤੇ ਤਾਂ ਕਿ ਇੱਕ ਬੈਲੈਂਸ ਬਣਿਆ ਰਵੇ ਉਹਨਾਂ ਦੀ ਇਕੋਨਮੀ ਦਾ, ਕਿਉਂਕਿ ਇਕੋਨਮੀ ਬੇਸਡ ਇਮੀਗ੍ਰੇਸ਼ਨ ਹੀ ਆ। ਬਟ ਉਹ ਕੁਛ ਚੀਜ਼, ਜਿਹੜੀ ਚੀਜ਼ ਉਹਨਾਂ ਨੂੰ ਲੱਗਦੀ ਹੈ ਵੀ ਇਹ ਚੀਜ਼ ਜੇਕਰ ਅਸੀਂ ਜ਼ਿਆਦਾ ਚਿਰ ਖੋਲ੍ਹੀ ਰੱਖੀ, ਇਹਦਾ ਉਲਟਾ ਯੂਜ਼ ਹੋ ਰਿਹਾ, ਇਹ ਐਕਸਪਲੋਇਟ ਹੋ ਰਹੀ ਹੈ, ਉਹ ਚੀਜ਼ ਬੰਦ ਕਰ ਦਿੰਦੇ ਨੇ।
ਲੇਕਿਨ ਮੈਂ ਇੱਕ ਦੋ ਤਿੰਨ ਇੰਟਰਵਿਊਜ਼ ਦੇਖ ਰਿਹਾ ਸੀਗਾ ਜਿਸ ਵਿੱਚ ਲੋਕ ਕਹਿ ਰਹੇ ਨੇ ਕਿ ਹੁਣ ਤੇ ਬੱਚਿਆਂ ਕੋਲ ਰੈਂਟ ਦੇਣ ਵਾਸਤੇ ਵੀ ਪੈਸੇ ਨਹੀਂ ਹੈ, ਬੱਚੇ ਸੜਕਾਂ ਤੇ ਸੌਣ ਲਈ ਮਜਬੂਰ ਨੇ ਕਿਉਂਕਿ ਕੰਮ ਨਹੀਂ ਮਿਲ ਪਾ ਰਿਹਾ। ਇਹ ਕਿੰਨੀ ਕੁ ਸੱਚਾਈ ਆ ਉੱਥੇ? ਔਰ ਲੜਕੀਆਂ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਉੱਥੇ ਸਫਰ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਹੋਣਗੀਆਂ ਜਦੋਂ ਉਹ ਰਸਤਿਆਂ ਦੇ ਉੱਤੇ ਜਾਂ ਕਿਸੇ ਦੇ ਘਰ ਦੇ ਬਾਹਰ ਸੌਂਦੀਆਂ ਹੋਣਗੀਆਂ? ਕੀ ਇਸ ਤਰ੍ਹਾਂ ਦੇ ਵੀ ਉੱਥੇ ਇਸ਼ੂਜ਼ ਹੈਗੇ ਨੇ ਕਿਸੇ ਦਾ?
ਮਤਲਬ ਕਿ ਤੁਸੀਂ ਐਟ ਇੱਦਾਂ ਨਹੀਂ ਦੇਖ ਸਕਦੇ ਕਿ ਬਾਹਰ ਸਾਹਮਣੇ ਤੁਹਾਨੂੰ ਇੱਦਾਂ ਕਿਤੇ ਸੜਕ 'ਤੇ ਸੁੱਤੇ ਜਾਂ ਸੜਕ 'ਤੇ ਬੈਠੇ ਦਿਖਣਗੇ, ਇੱਦਾਂ ਦਾ ਕੁਛ ਹਾਲਾਤ ਨਹੀਂ ਹੈਗੇ। ਹਾਂ, ਜੌਬਸ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਉਹਨਾਂ ਦਾ ਮਤਲਬ ਕਿ ਇਸ਼ੂ ਚੱਲ ਰਿਹਾ ਵਾ ਕਿ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਕਈ ਕਈ ਜਣੇ ਉੱਥੇ ਵਿੱਚ ਸੌਂ ਰਹੇ ਨੇ ਤੇ ਹਾਲਾਤ ਬਹੁਤ ਜਿਹੜੇ ਨੇ ਉਹ ਮਾੜੇ ਨੇ।
ਕਹਿਣ ਦਾ ਮਤਲਬ ਪ੍ਰਵਾਸੀ ਜਿਸ ਤਰ੍ਹਾਂ ਸੌਂਦੇ ਨੇ ਪੰਜਾਬ 'ਚ ਆ ਕੇ, ਉਹੀ ਹਾਲਾਤ ਤੁਹਾਨੂੰ ਉੱਥੇ ਵੀ ਨਜ਼ਰ ਆਉਂਦੇ?
ਬਿਲਕੁਲ ਉਹੀ ਹਾਲਾਤ ਨੇ, ਪਰ ਉਹਨਾਂ ਦੀ ਪ੍ਰੋਬਲਮ ਭਾਜੀ ਇੱਕ ਹੈ ਕਿ ਉਹ ਇੱਕ ਮੇਨ ਸ਼ਹਿਰ ਨੂੰ ਛੱਡਣ ਨੂੰ ਤਿਆਰ ਵੀ ਨਹੀਂ ਨੇ। ਉਹ ਤੁਸੀਂ ਜੇਕਰ ਇਹ ਦੇਖਿਆ ਜਾਵੇ ਵੀ ਹੋਰ ਪ੍ਰੋਵਿੰਸਸ, ਵਿਨੀਪੈਗ, ਨੂਨਾਵਤ, ਸਸਕੈਚੁਅਨ, ਜੇਕਰ ਇਹਨਾਂ ਪ੍ਰੋਵਿੰਸਸ ਦੇ ਉੱਪਰ ਨਾਰਥ ਸਾਈਡ ਜਾ ਕੇ ਤੁਸੀਂ ਟਰਾਈ ਕਰੋ ਤਾਂ ਮੈਨੂੰ ਲੱਗਦਾ ਹੈ ਕਿ ਉੱਥੇ ਤੁਸੀਂ ਜੇਕਰ ਕੋਈ ਛੋਟੀ ਜੌਬ ਤੋਂ ਵੀ ਸਟਾਰਟ ਕਰੋ, ਜੇਕਰ ਤੁਸੀਂ ਵਰਕ ਪਰਮਿਟ ਤੇ ਆ, ਤੁਸੀਂ ਨਿਕਲੋ ਤਾਂ ਕੁਛ ਨਾ ਕੁਛ ਫਿਰ ਵੀ ਲੈ ਡਿੱਗੋਗੇ। ਜਿੱਥੇ ਤੁਹਾਨੂੰ ਪਤਾ ਕਿ ਇੱਥੇ ਬਿਲਕੁਲ ਜੌਬ ਨਹੀਂ ਹੈਗੀ, ਉੱਥੇ ਬਹਿਣ ਦਾ I don't think ਵੀ ਕੋਈ ਫਾਇਦਾ ਆ। ਜੇਕਰ ਇਹ ਦੂਸਰੀਆਂ ਛੋਟੀਆਂ ਛੋਟੀਆਂ ਸਿਟੀਜ਼ ਦੇ ਵਿੱਚ, ਛੋਟੇ ਛੋਟੇ ਪਿੰਡ ਜਿਹੜੇ ਨੇ ਜੇ, ਕਿਉਂਕਿ ਹੁਣ ਤੁਸੀਂ ਜਦੋਂ ਇੱਕ ਵਾਰੀ ਰੈਫਿਊਜੀ ਹੋ ਹੀ ਗਏ ਆ ਇੰਡੀਆ ਤੋਂ, ਗਏ ਤੇ ਆਪਾਂ ਬਾਹਰ ਸੈਟਲ ਹੋਣੀ ਆ, ਤੇ ਫਿਰ ਇਹ ਨਹੀਂ ਵੀ ਮੈਂ ਟੋਰਾਂਟੋ ਹੀ ਰਹਿਣਾ ਆ। ਜਦੋਂ ਤੁਸੀਂ ਨਿਕਲੇ ਆ ਤਾਂ ਇਹੋ ਜਿਹੀ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਜਾਓ, ਪਹੁੰਚੋ, ਜਿੱਥੇ ਤੁਸੀਂ ਫਿਰ ਵੀ ਤੁਹਾਡੇ ਚਾਂਸਸ ਵੱਧ ਸਕਦੇ ਆ।
ਇੰਡੀਆ ਦੀ, ਖਾਸ ਤੌਰ 'ਤੇ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਨੌਜਵਾਨ ਬਹੁਤ ਸਾਰੇ ਕੈਨੇਡਾ ਦੇ ਵਿੱਚ ਨੇ ਔਰ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਸੀ, ਛੇਵਾਂ ਦਰਿਆ ਨਸ਼ਾ ਇੱਥੇ ਵਗਦਾ ਸੀ। ਹੁਣ ਕੈਨੇਡਾ ਦੇ ਵਿੱਚ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਨਿਊਜ਼ ਸਾਹਮਣੇ ਆ ਰਹੀਆਂ ਜਿਸ ਵਿੱਚ ਕਈ ਗੈਂਗਸ ਜਿਹੜੇ ਨੇ ਫੜੇ ਜਾ ਰਹੇ ਨੇ ਨਸ਼ੇ ਨੂੰ ਲੈ ਕੇ। ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹੈ ਤੁਸੀਂ ਕੀ ਓਪੀਨੀਅਨ ਦੇਣਾ ਚਾਹੋਗੇ? ਜਿਹੜੇ ਫੜੇ ਜਾਂਦੇ ਨੇ ਨੌਜਵਾਨ ਜਾਂ ਉਹਨਾਂ ਨੂੰ ਜਾਂ ਉਹਨਾਂ ਦਾ ਗੈਂਗ ਫੜਿਆ ਜਾਂਦਾ ਹੈ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਜਿਹੜੀ ਹੈ ਪਨਿਸ਼ਮੈਂਟ ਜਿਹੜੀ ਹੈ ਕੈਨੇਡਾ ਦੇ ਵਿੱਚ ਹੈਗੀ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਡਰੱਗਸ ਦਾ ਇਸ਼ੂ ਕੀ ਆ। ਡਰੱਗਸ ਆਉਂਦੀ ਆ ਜਿੱਥੇ ਅਨਇੰਪਲੋਇਮੈਂਟ ਆ, ਜਿੱਥੇ ਸਰਕਾਰ ਨਿਕੰਮੀ ਆ। ਹੁਣ ਪਹਿਲਾਂ ਜੇਕਰ ਇੰਡੀਆ ਦੇ ਵਿੱਚ ਵੇਖਿਆ ਜਾਵੇ ਤੇ ਅਨਇੰਪਲੋਇਮੈਂਟ ਆ, ਕੋਈ ਕੰਮ ਕਰਨ ਨੂੰ ਨਹੀਂ ਆ, ਕੁਛ ਨਸ਼ੇ ਵੇਚ ਰਹੇ ਆ, ਕੁਛ ਨਸ਼ੇ ਖਾ ਰਹੇ ਆ, ਤਾਂ ਕਿ ਨਸ਼ੇ ਵੇਚਣ ਵਾਲਿਆਂ ਨੂੰ ਆਪਣਾ ਰੁਜ਼ਗਾਰ ਮਿਲਿਆ, ਨਸ਼ੇ ਜਿਹੜੇ ਖਾਣ ਵਾਲੇ ਆ ਉਹਨਾਂ ਕੋਲ ਕੋਈ ਜੌਬ ਨਹੀਂ ਹੈਗੀ, ਉਹ ਆਪਣੇ ਡਿਪਰੈਸ਼ਨ ਨੂੰ ਕੋਪ ਅਪ ਕਰਨ ਲਈ ਖਾ ਰਹੇ। ਹੁਣ ਸੇਮ ਅਨਇੰਪਲੋਇਮੈਂਟ ਉੱਥੇ ਚੱਲ ਗਈ ਆ। ਹੁਣ ਉਹੀ ਅਨਇੰਪਲੋਇਮੈਂਟ ਉੱਥੋਂ ਦੇ ਸਾਡੇ ਜਿਹੜੇ ਸਟੂਡੈਂਟ ਨੇ, ਜਿਹੜੇ ਵਰਕ ਪਰਮਿਟ 'ਚ ਨੇ, ਉਹ ਫੇਸ ਕਰ ਰਹੇ ਨੇ। ਹੁਣ ਉਹਦੇ ਚੋਂ ਕੁਛ ਜਿਹੜੇ ਆ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਉਹ ਕੁਛ ਨਾ ਕੁਛ ਰਾਹ ਅਪਣਾ ਰਹੇ ਨੇ। ਉਹ ਜਿਹੜੇ ਬਹੁਤ ਵੱਡੇ ਜਿਹੜੇ ਉੱਥੇ ਡਰੱਗ ਮਾਫੀਆ ਬੈਠੇ ਨੇ, ਉਹਨਾਂ ਨੂੰ ਅਲੂਰ ਕਰ ਲੈਂਦੇ ਨੇ, ਉਹਨਾਂ ਨੂੰ ਪਚਕਾ ਲੈਂਦੇ ਨੇ ਵੀ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਇੰਨੇ ਪੈਸੇ ਦੇਵਾਂਗੇ ਜਾਂ ਕੁਛ। ਉਹਨਾਂ ਨੂੰ ਨਹੀਂ ਪਤਾ ਅਸੀਂ ਕੀ ਵੇਚ ਰਹੇ ਹਾਂ।
ਜਦ ਕਿ ਉਹਨਾਂ ਦੀ ਸਜ਼ਾਵਾਂ ਬਹੁਤ ਬਹੁਤ ਹੀਨੀਅਸ ਜਿਹੜੀਆਂ ਸਜ਼ਾਵਾਂ ਨੇ ਉਹਨਾਂ ਦੀਆਂ ਨੇ ਕਿ ਮੇਰੇ ਕੋਲ ਇੱਕ ਪਿੱਛੇ ਜਿਹੇ ਉਹ ਨਿਊਜ਼ ਦੇ ਵਿੱਚ ਵੀ ਖਬਰ ਆ ਗਈ, ਚਲੋ ਮੈਂ ਦੱਸ ਸਕਦਾ ਕਿ ਇੱਕ 2003-4 ਦਾ ਬਰਥ ਹੋਊਗਾ ਉਹ ਲੜਕੇ ਦਾ, ਜਿਹਦੇ ਕੋਲ ਸਮਾਨ ਫੜਿਆ ਗਿਆ ਤੇ ਉਹਦੀ ਸਜ਼ਾ 15 ਸਾਲ ਸਜ਼ਾ ਮੰਗ ਰਿਹਾ ਸੀਗਾ ਸਰਕਾਰੀ ਵਕੀਲ ਕਿ ਇਹਨੂੰ 15 ਸਾਲ ਦੀ ਸਜ਼ਾ ਹੋਊਗੀ, ਪਰ ਜੇਕਰ ਤੂੰ ਪਹਿਲਾਂ ਮੰਨ ਲਏ ਆਪਣਾ ਦੋਸ਼ ਤੇ ਤੈਨੂੰ 8 ਸਾਲਾਂ 'ਚ ਛੱਡ ਦਾਂਗੇ। 2005 ਦਾ ਬੱਚਾ ਤੇ ਉਹਨੂੰ 8 ਸਾਲ ਦੀ ਸਜ਼ਾ ਹੋਈ ਹੈ। ਸਿਰਫ ਉਹਨੂੰ ਇਹੀ ਨਹੀਂ ਪਤਾ ਸੀਗਾ ਵੀ ਮੈਂ ਡਰੱਗਸ, ਇਹ ਤੇ ਪਤਾ ਸੀਗਾ ਵੀ ਡਰੱਗਸ ਵੇਚ ਰਿਹਾ, ਪਰ ਇਹ ਨਹੀਂ ਸੀ ਪਤਾ ਵੀ ਇਹਦੀ ਸਜ਼ਾ ਇੰਨੀ ਆ। ਹੁਣ 8 ਸਾਲ ਪਹਿਲਾਂ ਉੱਥੇ ਸਜ਼ਾ ਕੱਟੂਗਾ, ਫਿਰ ਉਹ ਤੋਂ ਬਾਅਦ ਉਹਨੂੰ ਡਿਪੋਰਟ ਕਰਨਗੇ।
ਮਤਲਬ ਕਿ ਸਜ਼ਾ ਕੱਟਣ ਤੋਂ ਬਾਅਦ ਡਿਪੋਰਟ ਕਰਦੇ ਉੱਥੇ?
ਡਿਪੋਰਟ ਕਰਦੇ। ਜੇਕਰ 6 ਮਹੀਨੇ ਤੋਂ ਬਾਅਦ ਤੁਸੀਂ ਕੋਈ ਵੀ ਸਜ਼ਾ ਕੱਟ ਰਹੇ ਆ ਜਾਂ 6 ਮਹੀਨੇ ਦੀ ਸਜ਼ਾ ਤੁਹਾਨੂੰ ਹੈਗੀ ਆ, ਤਾਂ ਤੁਹਾਡੇ ਕਾਫੀ ਚਾਂਸਸ ਨੇ ਵੀ ਤੁਸੀਂ ਡਿਪੋਰਟ ਹੋਵੋਗੇ ਹੋਵੋਗੇ। ਤੁਹਾਨੂੰ ਚਾਂਸ ਦੇ ਦਿੰਦੀ ਗਵਰਨਮੈਂਟ, ਸੌਰੀ, ਕੋਰਟ ਤੁਹਾਨੂੰ ਚਾਂਸ ਦਿੰਦੀ ਆ ਵੀ ਤੁਸੀਂ ਆਪਣਾ ਕੇਸ ਦੱਸ ਦਿਓ ਵੀ ਤੁਹਾਨੂੰ ਡਿਪੋਰਟ ਕਿਉਂ ਨਾ ਕੀਤਾ ਜਾਵੇ, ਕਿ ਤੁਸੀਂ ਸੀਰੀਅਸ ਕ੍ਰਿਮੀਨੈਲਿਟੀ 'ਚ ਫੜੇ ਗਏ ਜੇ ਤੇ ਤੁਹਾਨੂੰ ਕਿਉਂ ਨਾ ਇੰਡੀਆ ਵਿੱਚ ਵਾਪਸ ਭੇਜਿਆ ਜਾਵੇ ਤੁਹਾਡੀ ਕੰਟਰੀ 'ਚ। ਉਹ ਜੇਕਰ ਤੁਸੀਂ ਸੈਟੀਸਫੈਕਟਰੀ ਆਨਸਰ ਨਹੀਂ ਦਿੰਦੇ ਤਾਂ ਤੁਹਾਨੂੰ ਫਿਰ ਉਹ ਡਿਪੋਰਟ ਕਰ ਦਿੰਦੇ ਨੇ।
ਤੇ ਇਹ 'ਚ ਵੀ ਕੋਈ ਕੇਸਿਸ ਦੇ ਵਿੱਚ ਰੇਸ਼ੋਜ਼ ਹੈਗੀਆਂ ਨੇ ਜਿਹੜਾ ਡਰੱਗ ਨੂੰ ਲੈ ਕੇ, ਜਾਂ ਜਿਹੜੇ ਬੰਦੇ ਸੋਲਡ ਕਰਦੇ ਨੇ ਜਾਂ ਖਰੀਦਦੇ ਹੋਏ, ਪੀਂਦੇ ਹੋਏ ਨਜ਼ਰ ਆਉਂਦੇ ਨੇ, ਇਹਨਾਂ ਦੇ ਵੀ ਕੋਈ ਨੰਬਰ ਆਫ ਰੇਸ਼ੋਜ਼ ਹੈਗੀਆਂ ਇਹਨਾਂ ਦੀਆਂ?
ਇਹਨਾਂ ਦੀਆਂ ਰੇਸ਼ੋਜ਼ ਮੋਸਟਲੀ ਜਿਹੜੇ ਇੰਡੀਅਨ ਜਿਹੜੀਆਂ ਲੜਕੀਆਂ ਦੀ ਗੱਲ ਕਰੀਏ ਤਾਂ ਉਹ ਇਹਨਾਂ ਦੇ ਵਿੱਚ ਹਜੇ ਦੂਰ ਦੂਰ ਤੱਕ ਇਹਨਾਂ 'ਚ ਇਨਵੋਲਵ ਨਹੀਂ ਨੇ। ਬਾਕੀ ਜਿਹੜੀ ਆਪਣੀ ਜਿਹੜੇ ਉੱਥੋਂ ਕੈਨੇਡੀਅਨ ਪਾਪੂਲੇਸ਼ਨ ਆ, ਉਹ ਰਲਵੀਂ ਮਿਲਵੀਂ ਜਿਹੀ ਪਾਪੂਲੇਸ਼ਨ ਆ ਉੱਥੇ। ਬਟ ਮੋਸਟਲੀ ਜਿਹੜੇ ਹੁਣ ਜਿਹੜੇ ਵਿਚਾਰੇ ਅਪਲਾਈਡ ਵਰਕ ਪਰਮਿਟ ਵਾਲੇ ਨੇ ਜਾਂ ਜਿਹੜੇ ਹੁਣ ਜਿਹੜੇ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਆ, ਉਹ ਕਾਫੀ ਇਹ ਚੀਜ਼ 'ਚ ਇਨਵੋਲਵ ਹੋ ਰਹੇ। ਤੇ ਮੈਂ ਖੁਦ ਇਹ ਕੇਸਿਸ ਦੇਖ ਰਿਹਾ, ਮੇਰੇ ਕੋਲ ਕਾਫੀ ਕੇਸਿਸ ਆਉਂਦੇ ਨੇ ਤੇ ਮੈਂ ਬਾਕੀ ਮੇਰੇ ਜਿਹੜੇ ਵਕੀਲ ਫਰੈਂਡਸ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਦਾ ਕਿ ਉਹਨਾਂ ਕੋਲ ਕਾਫੀ ਇਹੋ ਜਿਹੇ ਕੇਸਿਸ ਨੇ ਜਿਹੜੇ ਬਿਲਕੁਲ ਹੀ ਯੰਗ ਅਜੇ ਉਮਰ ਦੇ ਨੇ, ਅਪਲਾਈਡ ਵਰਕ ਪਰਮਿਟ ਤੇ ਨੇ ਜਾਂ ਜਿਨ੍ਹਾਂ ਕੋਲ ਅਜੇ ਵਰਕ ਪਰਮਿਟ ਹੈਗਾ ਆ ਤੇ ਉਹ ਇਹ ਕੰਮਾਂ ਦੇ ਵਿੱਚ ਨੇ।
ਲੇਕਿਨ ਕੋਈ ਡੈਥ ਪੈਨਲਟੀ ਕੋਈ ਹੈਗੀ ਇਹਦੇ ਵਿੱਚ ਕਿ ਜੇਕਰ, ਕਿਉਂਕਿ ਕਈ ਜਗ੍ਹਾ ਦੇ ਉੱਤੇ ਕੇਸਿਸ ਦੇ ਵਿੱਚ, ਜਿਵੇਂ ਦੁਬਈ ਹੈ ਜਾਂ ਹੋਰ ਜਗ੍ਹਾ ਦੇ ਉੱਤੇ ਡੈਥ ਪੈਨਲਟੀ ਹੈ ਕਿ ਸਿੱਧੀ ਸਜ਼ਾਏ ਮੌਤ ਹੀ ਦਿੰਦੇ ਨੇ, ਕੋਈ ਇਸ ਤਰ੍ਹਾਂ ਦਾ ਹੈਗਾ ਹੈ ਉੱਥੇ ਕੋਈ?
ਨਹੀਂ, ਕੈਨੇਡਾ ਦੇ ਵਿੱਚ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਡੈਥ ਪੈਨਲਟੀ ਨੂੰ ਕੈਨੇਡਾ ਦੇ ਵਿੱਚ। ਮਤਲਬ ਕੁਝ ਕੰਟਰੀਜ਼ ਦੇ ਵਿੱਚ ਇਹ ਸੀਗਾ ਵੀ ਰੈਕੋਗਨਾਈਜ਼ ਕੀਤਾ, ਪਰ ਕੈਨੇਡਾ ਦੇ ਵਿੱਚ ਇਹਨੂੰ ਰੈਕੋਗਨਾਈਜ਼ ਨਹੀਂ ਕੀਤਾ ਜੀ।
ਤੁਸੀਂ ਕੀ ਨੌਜਵਾਨਾਂ ਨੂੰ ਅਪੀਲ ਕਰੋਗੇ ਜਿਹੜੇ ਕੈਨੇਡਾ ਆ ਰਹੇ ਨੇ, ਕਿਉਂਕਿ ਐਜ਼ ਏ ਐਡਵੋਕੇਟ ਤੁਸੀਂ ਕੀ ਉਹਨਾਂ ਨੂੰ ਸਲਾਹ ਦੇਣਾ ਚਾਹੋਗੇ, ਕਿਸ ਤਰ੍ਹਾਂ ਉਹ ਇੱਥੇ ਪਹੁੰਚਣ, ਜੇ ਪਹੁੰਚਣ ਤੇ ਕਿਸ ਤਰ੍ਹਾਂ ਦੇ ਜਿਹੜੇ ਆਪਣੇ ਪ੍ਰੀਕਾਸ਼ਨਸ ਜਿਹੜੇ ਉਹ ਰੱਖਣ ਆਪਣੇ ਕੋਲ?
ਮੈਂ ਤਾਂ ਇਹੀ ਕਹਾਂਗਾ ਕਿ ਤੁਸੀਂ ਇੰਡੀਆ ਦੇ ਵਿੱਚ ਜੇਕਰ ਤੁਸੀਂ ਵਧੀਆ ਸਟੱਡੀ ਕੀਤੀ ਆ ਤਾਂ ਕੈਨੇਡਾ ਦੇ ਵਿੱਚ ਵੀ ਕਿਸੇ ਵਧੀਆ ਇੰਸਟੀਟਿਊਸ਼ਨ ਦੇ ਵਿੱਚ ਇੱਕ ਵਧੀਆ ਕੋਰਸ ਲੈ ਕੇ ਆਓ, ਤਾਂ ਕਿ ਜਦੋਂ ਤੁਸੀਂ ਕੱਲ੍ਹ ਨੂੰ PR apply ਕਰਨੀ ਆ ਤਾਂ ਤੁਹਾਡੇ ਹੱਥ 'ਚ ਇੱਕ ਵਧੀਆ ਜੌਬ ਹੋਵੇ। ਇਸ ਕਰਕੇ ਨਾ ਕੈਨੇਡਾ ਦੇ ਵਿੱਚ ਆਓ ਕਿ ਤੁਸੀਂ ਸਿਰਫ ਇੱਕ ਕੈਨੇਡਾ ਪਹੁੰਚਣਾ ਹੀ ਹੈ, ਕਿਉਂਕਿ ਜੇਕਰ ਤੁਸੀਂ ਇਕੱਲਾ ਕੈਨੇਡਾ ਪਹੁੰਚਣ ਦੀ ਸੋਚਦੇ ਆ ਤਾਂ ਫਿਰ PR ਲੈਣ ਲਈ ਬਹੁਤ ਜ਼ਿਆਦੀਆਂ ਪਰੇਸ਼ਾਨੀ ਤੁਹਾਨੂੰ ਵੇਖਣੀਆਂ ਪੈਣਗੀਆਂ।
ਇੱਕ ਹੋਰ ਮੇਰਾ ਸਵਾਲ ਹੈ ਜੀ ਕਿ ਜਿਵੇਂ ਓਪੀਅਮ ਹੈਗੀ ਆ, ਓਪੀਅਮ ਜਿਹੜੀ ਆ, ਅਫੀਮ ਜਿਹੜੀ ਆ, ਨੌਜਵਾਨ ਬੜੀ ਕਹਿੰਦੇ ਨੇ ਕਿ ਉੱਥੇ ਲੀਗਲ ਹੈ, ਉਹ ਕਿੰਨੀ ਕੁ ਸੱਚਾਈ ਹੈ ਔਰ ਕੀ ਧਾਰਨਾਵਾਂ ਨੇ ਉੱਥੇ ਉਸ ਚੀਜ਼ ਨੂੰ ਲੈ ਕੇ, ਅਫੀਮ ਨੂੰ ਲੈ ਕੇ?
ਵੇਖੋ ਜੀ, ਅਫੀਮ ਉੱਥੇ ਜਿਹੜੀ ਡਾਇਰੈਕਟ ਅਫੀਮ ਨਹੀਂ, ਜਿਹੜੀ ਇੱਕ ਕਾਮਨੀ ਜਿਹੜੀ ਗੋਲੀ ਆ ਉੱਥੇ ਜਨਰਲੀ ਸਟੋਰਸ ਤੋਂ ਮਿਲ ਜਾਂਦੀ ਆ। ਮੈਂ ਪਹਿਲਾਂ ਵੀ ਇਹਦੇ ਤੇ ਇੱਕ ਵੀਡੀਓ ਸੀਗੀ ਪੋਸਟ ਕੀਤੀ। ਵੇਖੋ, ਜਿਹੜੇ ਤਾਂ ਖਾ ਰਹੇ ਆ ਉਹਨਾਂ ਨੇ ਕਹਿਣਾ ਨਹੀਂ, ਇਹਨੂੰ ਕੋਈ ਪ੍ਰੋਬਲਮ ਨਹੀਂ ਆ। ਜਿਹੜੇ ਫੜੇ ਗਏ ਆ ਉਹਨਾਂ ਦੀ ਖਾਣ ਵਾਲਿਆਂ ਨਾਲ ਕੋਈ ਗੱਲ ਨਹੀਂ ਹੋਣੀ। ਜਿਹੜੇ ਫੜੇ ਗਏ ਉਹਨਾਂ ਦੀ ਸਾਡੇ ਨਾਲ ਗੱਲ ਹੋਣੀ ਆ। ਉਹ ਸਾਨੂੰ ਤਰਲੇ ਮਾਰਦੇ ਕਿ ਭਾਜੀ ਸਾਨੂੰ ਇੱਕ ਵਾਰੀ ਇਹ ਚੀਜ਼ ਚੋਂ ਕੱਢ ਦਿਓ, ਅਸੀਂ ਇਹਦੇ ਲਾਗੋਂ ਦੀ ਵੀ ਨਹੀਂ ਲੰਘਦੇ।
ਓਪੀਅਮ ਨੂੰ ਲੈ ਕੇ ਕੈਨੇਡਾ ਦੇ ਵਿੱਚ ਬਹੁਤ ਸਖਤ ਕਾਨੂੰਨ ਨੇ। ਚਾਹੇ ਇੱਕ ਗੋਲੀ ਫੜੀ ਜਾਵੇ, ਚਾਹੇ 10 ਗੋਲੀਆਂ ਫੜੀਆਂ ਜਾਣ, ਚਾਹੇ 10 ਸ਼ੀਸ਼ੀਆਂ ਫੜੀਆਂ ਜਾਣ, ਉਹਦੇ ਵਿੱਚ ਤੁਸੀਂ ਜਿਹੜਾ ਆ ਫੈਡਰਲ ਦੇ ਜਿਹੜਾ CDSA ਆ, ਉਹਦੇ ਅੰਡਰ ਤੁਸੀਂ ਚਾਰਜ ਹੋ ਜਾਂਦੇ ਆ। ਤਾਂ ਉਹਦੀ ਜਿਹੜੀ ਸਜ਼ਾ ਇਹ ਨਹੀਂ ਆ ਕਿ ਤੁਹਾਨੂੰ ਅੰਦਰ ਜੇਲ੍ਹ ਦੇ ਵਿੱਚ ਸਜ਼ਾ ਮਿਲੂਗੀ। ਉਹਦੀ ਮੇਨ ਸਜ਼ਾ ਇਹੀ ਆ ਕਿ ਤੁਹਾਨੂੰ ਸੀਰੀਅਸ ਕ੍ਰਿਮੀਨੈਲਿਟੀ ਦੇ ਅੰਦਰ ਪਾ ਕੇ ਤੁਹਾਨੂੰ ਇਨਐਡਮਿਸਿਬਲ ਕਰ ਦੇਣਗੇ ਵੀ ਤੁਸੀਂ ਕੈਨੇਡਾ ਨਹੀਂ ਰਹਿ ਸਕਦੇ। ਉਹ ਚੀਜ਼ ਜਿਹੜੀ ਮੇਜਰ ਇਫੈਕਟ ਕਰਦੀ ਹੈ, ਜਿਹੜਾ ਕੋਈ ਸਟੂਡੈਂਟ ਗਿਆ ਜਾਂ ਜਿਹੜਾ ਕੋਈ ਵਰਕ ਪਰਮਿਟ ਤੇ ਗਿਆ ਵਾ, ਜੇ ਉਹਦੇ ਕੋਲ ਇਹੋ ਜਿਹਾ ਸਮਾਨ ਫੜਿਆ ਜਾਂਦਾ ਆ, ਉੱਦਾਂ ਇਹਦੀ ਕੋਈ ਐਡੀ ਸਜ਼ਾ ਨਹੀਂ ਹੈ ਵੀ ਤੁਹਾਡੇ ਕੋਲ 10 ਗੋਲੀਆਂ ਫੜੀਆਂ ਗਈਆਂ ਤਾਂ ਤੁਹਾਨੂੰ 10 ਸਾਲ ਦੀ ਸਜ਼ਾ ਹੋ ਜਾਊਗੀ। ਸਜ਼ਾ ਤੁਹਾਨੂੰ ਕੁਛ ਵੀ ਬਿਲਕੁਲ ਮਿਨੀਮਮ ਵੀ ਹੋ ਸਕਦੀ ਆ, ਪਰ ਜੇਕਰ ਮਿਨੀਮਮ ਸਜ਼ਾ ਵੀ ਹੁੰਦੀ ਆ, ਉਹਦੀ ਇਹ ਪ੍ਰੋਵੀਜ਼ਨ ਦੇ ਵਿੱਚ ਚੱਲ ਜਾਂਦੀ ਹੈ ਕਿ ਜਿਹੜੇ ਡਰੱਗ 'ਚ ਤੁਸੀਂ ਫੜੇ ਗਏ, ਇਹਦੀ ਮੈਕਸਿਮਮ ਸਜ਼ਾ 10 ਸਾਲ ਹੋ ਸਕਦੀ ਸੀ। ਭਾਵੇਂ ਤੁਹਾਨੂੰ ਸਜ਼ਾ ਇੱਕ ਦਿਨ ਹੀ ਹੋਈ ਆ, ਪਰ ਸਜ਼ਾ 10 ਸਾਲ ਹੋ ਸਕਦੀ ਸੀ, ਇਸ ਕਰਕੇ ਤੁਹਾਨੂੰ ਅਸੀਂ ਡਿਪੋਰਟ ਕਰਦੇ।
ਲੇਕਿਨ ਜਿਹੜਾ ਕੈਨੇਡਾ ਹਮੇਸ਼ਾ ਉਹਨੂੰ ਮਿਨੀ ਪੰਜਾਬ ਕਿਹਾ ਗਿਆ ਹੈ, ਕੀ ਲੱਗਦਾ ਮਾਹੌਲ ਉੱਦਾਂ ਦਾ ਮਿਨੀ ਪੰਜਾਬ ਵਰਗਾ ਉੱਥੇ? ਲੋਕ ਕਹਿੰਦੇ ਨੇ ਹੁਣ ਠੱਗੇ ਠੱਗੇ ਵੀ ਮਹਿਸੂਸ ਕਰਦੇ ਨੇ, ਕਹਿੰਦੇ ਨੇ ਵਾਪਸ ਵੀ ਆ ਰਹੇ ਨੇ, ਕਈ ਕਹਿੰਦੇ ਨੇ ਕਿ ਹੁਣ ਵਾਪਸ ਜਾਣ ਦੀ ਜ਼ਰੂਰਤ, ਕਿਉਂਕਿ ਲਾਅ ਬੜੇ ਚੇਂਜ ਹੋ ਗਏ ਨੇ।
ਹਾਂਜੀ, ਵੇਖੋ, ਜਿਹੜਾ ਤੇ ਟੋਰਾਂਟੋ ਜਿਹੜਾ ਆ, ਉਹਨੂੰ ਮਿਨੀ ਪੰਜਾਬ, ਜਿਹੜਾ ਉੱਥੇ ਬਰੈਂਪਟਨ ਆ, ਉਹ ਤੇ ਬਿਲਕੁਲ ਹੀ ਮਿਨੀ ਪੰਜਾਬ ਬਣਿਆ ਆ। ਉੱਥੇ ਤੁਸੀਂ ਵੇਖ ਸਕਦੇ ਆ ਵੀ ਕਾਫੀ ਆਪਣੇ ਜਿਹੜੇ ਪੰਜਾਬੀ ਆ, ਉਹ ਉੱਥੇ ਉਹਨਾਂ ਨੇ ਆਪਣੇ ਰੁਜ਼ਗਾਰ ਖੋਲ੍ਹੇ ਆ, ਆਪਣੇ ਕੰਮ ਜਿਹੜੇ ਆ ਉਹਨਾਂ ਨੇ ਬਰੈਂਪਟਨ ਦੇ ਵਿੱਚ ਖੋਲ੍ਹੇ ਆ ਤੇ ਇੱਕ ਵਧੀਆ ਉੱਥੇ ਮਾਹੌਲ ਆ ਕਿ ਤੁਸੀਂ ਜਦੋਂ ਜਾਂਦੇ ਆ ਤਾਂ ਤੁਹਾਨੂੰ ਇੱਦਾਂ ਦੀ ਫੀਲਿੰਗ ਨਹੀਂ ਆਉਂਦੀ ਵੀ ਤੁਸੀਂ ਪੰਜਾਬ ਜਾਓ ਤੇ ਤੁਹਾਨੂੰ ਤਾਂ ਹੀ ਇੱਕ ਉਹ ਫੀਲਿੰਗ ਆਊਗੀ। ਤੁਸੀਂ ਜੇਕਰ ਕਿਸੇ ਵੱਖਰੀ ਸਿਟੀ ਦੇ ਵਿੱਚ ਰਹਿ ਰਹੇ ਆ ਤੇ ਜਦੋਂ ਤੁਸੀਂ ਬਰੈਂਪਟਨ ਜਾਂਦੇ ਆ ਤਾਂ ਇੱਕ ਤੁਹਾਨੂੰ ਵਧੀਆ ਪੰਜਾਬ ਵਾਲਾ ਮਾਹੌਲ ਲੱਗਦਾ।
ਬਿਲਕੁਲ ਬਿਲਕੁਲ, ਪੰਜਾਬ ਵਰਗਾ ਮਾਹੌਲ ਜ਼ਰੂਰ ਨਜ਼ਰ ਆਉਂਦਾ ਹੈ, ਲੇਕਿਨ ਵਿਦੇਸ਼ 'ਚ ਰਹਿਣ ਵਾਲੇ ਨੌਜਵਾਨਾਂ ਨੂੰ ਲੈ ਕੇ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ ਨੇ ਕਿ ਉੱਥੇ ਅਫੀਮ ਜਿਹੜੀ ਹੈ ਜ਼ਰੂਰ ਈਜ਼ੀ ਮਿਲ ਜਾਂਦੀ, ਜਿਸ ਨੂੰ ਲੈ ਕੇ ਐਡਵੋਕੇਟ ਐਸਪੀ ਰੰਧਾਵਾ ਜਿਹੜੇ, ਸਿੰਘ ਰੰਧਾਵਾ ਜਿਹੜੇ ਨੇ, ਉਹਨਾਂ ਨੇ ਸਾਨੂੰ ਸਾਰੀ ਇਸ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਔਰ ਕਿਹਾ ਗਿਆ ਕਿ ਬਹੁਤ ਸਖਤ ਕਾਨੂੰਨ ਨੇ ਵਿਦੇਸ਼ ਦੀ ਧਰਤੀ ਤੇ, ਖਾਸ ਤੌਰ ਤੇ ਕੈਨੇਡਾ ਦੇ ਵਿੱਚ। ਬਹੁਤ ਸਾਰੇ ਉਹਨਾਂ ਵੱਲੋਂ ਤੱਥ ਵੀ ਸਾਹਮਣੇ ਰੱਖੇ ਗਏ ਨੇ, ਜਿਸ ਨੂੰ ਲੈ ਕੇ ਜਿਹੜੇ ਨਵੇਂ ਨੌਜਵਾਨ ਨੇ ਸ਼ਾਇਦ ਉਹਨਾਂ ਨੂੰ ਕਾਫੀ ਇਸ ਤੋਂ ਸਿੱਖਣ ਨੂੰ ਵੀ ਮਿਲੇਗਾ। ਹੁਣ ਵੇਖਣਾ ਹੋਵੇਗਾ ਕਿ ਕੈਨੇਡਾ ਦੀ ਗਵਰਨਮੈਂਟ ਹੋਰ ਕਿਹੜੇ-ਕਿਹੜੇ ਲਾਜ਼ ਜਿਹੜੇ ਨੇ ਉਹ ਚੇਂਜ ਕਰਦੀ ਔਰ ਉੱਥੇ ਦੇ ਨੌਜਵਾਨ ਜਿਹੜੇ ਨੇ ਉਹ ਕਿਸ ਤਰ੍ਹਾਂ ਉੱਥੇ ਆਪਣੇ ਆਪ ਨੂੰ ਸਰਵਾਈਵ ਕਰਦੇ ਹੋਏ ਨਜ਼ਰ ਆਉਣਗੇ।